ਸਕੂਲ ਦਾ ਰਿਕਾਰਡ ਵੇਚਣ ਆਏ ਕੁਆਰਦੀ ਦੁਕਾਨ ਤੇ ਸਰਕਾਰੀ ਸਕੂਲ ਦੀ ਪ੍ਰਿੰਸੀਪਲ ਮੀਡੀਆ ਦਾ ਪਹਛਾਪਾ ਇਹਨਾਂ ਤਸਵੀਰਾਂ 'ਚ ਜੋ ਕਿਤਾਬਾਂ ਜਾਂ ਰਜਿਸਟਰ ਤੁਸੀਂ ਦੇਖ ਰਹੇ ਹੋ ਇਹ ਕੋਈ ਮਾਮੂਲੀ ਕਿਤਾਬਾਂ ਨਹੀਂ ਹਨ ਬਲਕਿ ਹੁਸਿਆਰਪੁਰ ਸ਼ਹਿਰ ਦੇ ਇੱਕ ਸਰਕਾਰੀ ਸਕੂਲ ਦਾ ਰਿਕਾਰਡ ਹੈ ਜਿਸ ਨੂੰ ਕਿ ਅੱਜ ਸਕੂਲ ਅਮਲਾ ਸਕੂਲ ਨਜ਼ਦੀਕ ਹੀ ਸਥਿਤ ਇੱਕ ਕੁਬਾਰਦੀ ਦੁਕਾਨ ਤੇ ਬੋਰੀਆਂ 'ਚੋਂ ਪਰ ਕੇ ਵੇਚਣ ਲਈ ਪਹੁੰਚਿਆ ਜਿਵੇਂ ਹੀ ਸਰਕਾਰੀ ਰਿਕਾਰਡ ਨੂੰ ਕੁਬਾਰਚ ਵੇਚਣ ਦੀ ਪਿਣਕ ਮੀਡੀਆ ਦੇ ਕੰਨੀ ਪਈ ਤਾਂ ਮੀਡੀਆ ਵੀ ਤੁਰੰਤ ਮੌਕੇ ਤੇ ਪਹੁੰਚ ਗਿਆ ਤੇ ਕੈਮਰੇ ਚ ਤਸਵੀਰਾਂ ਕੈਦ ਕਰਨੀਆਂ ਸ਼ੁਰੂ ਕਰ ਦਿੱਤੀਆਂ ਪਰੰਤੂ ਮੀਡੀਆ ਨੂੰ ਵੇਖ ਕੇ ਹੜਬੜਾਹਟ ਚ ਆਈ ਸਰਕਾਰੀ ਸਕੂਲ ਦੀ ਪ੍ਰਿੰਸੀਪਲ ਨੇ ਮੌਕੇ ਤੋਂ ਖਿਸਕਣ ਚਹੀ ਭਲਾਈ ਸਮਝੀ ਪਰੰਤੂ ਇਸ ਦੌਰਾਨ ਸਕੂਲ ਪ੍ਰਬੰਧਕਾਂ ਨਾਲ ਆਇਆ ਇੱਕ ਹੋਰ ਨਾਮਾ ਲੂਮ ਵਿਅਕਤੀ ਪਹਿਲਾਂ ਤਾਂ ਮੀਡੀਆ ਨੂੰ ਉਥੇ ਜਾਣ ਦੀ ਗੱਲ ਕਹਿੰਦਾ ਰਿਹਾ ਪਰੰਤੂ ਜਦੋਂ ਮੀਡੀਆ ਨੇ ਉਸ ਕੋਲੋਂ ਸਵਾਲ ਪੁੱਛਣੇ ਚਾਹੇ ਤਾਂ ਉਹ ਤੁਰੰਤ ਭੱਜ ਕੇ ਕੁਬਾਰ ਦੀ ਦੁਕਾਨ ਨਜ਼ਦੀਕ ਹੀ ਮੌਜੂਦ ਇੱਕ ਹਵੇਲੀ ਅੰਦਰ ਵਾਰੀ ਗਿਆਤੇ ਵਾਰ-ਵਾਰ ਪੁੱਛਣ ਦੇ ਬਾਵਜੂਦ ਵੀ ਉਸ ਵੱਲੋਂ ਨਾ ਤਾਂ ਆਪਣਾ ਨਾਮ ਹੀ ਦੱਸਿਆ ਗਿਆ ਤੇ ਨਾ ਹੀ ਆਪਣਾ ਕੋਈ ਅਹੁਦਾ ਹਾਲਾਂਕਿ ਮੀਡੀਆ ਵੱਲੋਂ ਇਹ ਸਾਰਾ ਮਾਮਲਾ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਹੈ ਜਿਨ੍ਹਾਂ ਵੱਲੋਂ ਇਸ ਦੀ ਪੜਤਾਲ ਕਰਵਾਉਣ ਦੀ ਗੱਲ ਕਹੀ ਗਈ ਹੈ ਦੂਜੇ ਪਾਸੇ ਜਦੋਂ ਮੀਡੀਆ ਵੱਲੋਂ ਸਕੂਲ ਪਹੁੰਚ ਕੇ ਸਕੂਲ ਦੀ ਪ੍ਰਿੰਸੀਪਲ ਸੰਤੋਸ਼ ਕੁਮਾਰੀ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਨ੍ਹਾਂ ਵੱਲੋਂ ਦੱਸਿਆ ਕਿ ਗਿਆ ਕਿ ਇਹ ਸਕੂਲ ਦਾ ਪੁਰਾਣਾ ਰਿਕਾਰਡ ਹੈ ਹੋਸ਼ਿਆਰਪੁਰ ਤੋਂ ਪ੍ਰਵੀਨ ਕੁਮਾਰ ਦੀ ਰਿਪੋਰਟ ਮੁਕਦਾ ਹੀ ਨਹੀਂਗਾ ਤੁਹਾਨੂੰ ਸਕੂਲ ਦੇ ਸਕੂਲ ਦੇ ਮਿਲਾ ਜੇ ਮੈਂ ਤੁਸੀਂ ਜੀ ਨਹੀਂ ਸਰ ਮੈਂ ਤਾਂ ਰੋਕਦਾ ਮੈਂ ਤਾਂ ਆਪਣਾ ਤੁਸੀਂ ਕਿੱਥੇ ਕੰਮ ਕੀਓ ਕੰਮ ਕੀ ਕਰਦੇ ਹੋ ਕਿਸੇ ਤੇ ਪ੍ਰਾਈਵੇਟ ਪ੍ਰੋਪਰਟੀ ਤੇ ਉੱਧੇ ਵੜੀ ਜਾਂਦੇ ਹੋ ਨਹੀਂ ਮੈਂ ਨਹੀਂ ਵੜਦਾ ਹਾਂ ਤੇ ਕਿੱਥੇ ਤੁਸੀਂ ਦੋੜਦੇ ਘੱਲ ਹੀ ਪਏ ਜਵਾਬ ਤਾਂ ਦਿਓ ਕਿੱਥੇ ਕੰਮ ਕੰਮ ਕਿੱਥੇ ਕਰਦੇ ਹੋ ਜਵਾਬ ਦੇ ਦਿਓ ਮੈਂ ਕਰਦਾ ਹੀ ਨਹੀਂ ਕੁਝ ਵੀ ਮੈਂ ਕੀਤਾ ਹੀ ਨਹੀਂ ਕੰਮ ਨਹੀਂ ਕੰਮ ਕਿੱਥੇ ਕਰਦੇ ਹੋ ਤੁਸੀਂ ਮੈਂ ਤਾਂ ਕਰਦਾ ਹੀ ਨਹੀਂ ਸਰਕਾਰੀ ਸਕੂਲ ਦੇ ਵਿੱਚ ਕਰਦੇ ਹੋ ਤੁਸੀਂ ਤੁਸੀਂ ਸਰਕਾਰੀ ਸਕੂਲ ਪੁਰ ਹੀਰਾਂ ਦੇ ਟੀਚਰ ਹੋ ਸਰਕਾਰੀ ਸਕੂਲ ਪੁਰ ਹੀਰਾਂ ਦੇ ਟੀਚਰ ਹੋ ਤੁਸੀਂ ਇਹ ਕਿ ਤੁਲੇ ਗਏ ਦੀ ਰਿਕਾਰਡ ਕਿ ਤੁ ਸਰਕਾਰੀ ਰਿਕਾਰਡ ਤੁਹਾਨੂੰ ਪਤਾ ਹੀ ਕੁਛ ਨਹੀਂਗਾ ਤੁਸੀਂ ਉਦੋਂ ਕਹਿੰਦੇ ਸੀ ਲੈ ਜਾ ਨਹੀਂ ਨਹੀਂ ਮੈਂ ਉਹਨੂੰ ਥੋੜੀ ਕਹਿ ਰਿਹਾ ਮੈਂ ਤਾਂ ਆਪਣਾ ਕੰਮ ਕਰ ਰਿਹਾ ਤੁਸੀਂ ਤਾਂ ਉੱਤਰ ਦੇ ਸਰ ਸਾਡੀ ਗੱਡੀ ਤੋਂ ਵੀ ਆ ਵੀ ਮੀਡੀਆ ਦੀ ਗੱਡੀ ਕੋ ਆ ਗਈ ਤੁਸੀਂ ਕੀ ਕਰਨਾ ਇੱਥੇ ਕਿੰਨੇ ਭੇਜਿਆ ਮੈਂ ਕੁਛ ਵੀ ਨਹੀਂ ਕਰ ਰਿਹਾ ਇਹ ਕਿ ਸਰਕਾਰੀ ਰਿਕਾਰਡ ਹੈ ਕਿ ਇਹ ਕਿਉਂ ਇਦਾਂ ਇਹਨੂੰ ਮੈਨੂੰ ਸਰ ਉਹਦੇ ਬਾਰੇ ਕੁਛ ਵੀ ਨਹੀਂ ਪਤਾ ਖੁਰਦਬੁਰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਨਹੀਂ ਸਰ ਉਹਦੇ ਬਾਰੇ ਕੁਛ ਵੀ ਪਤਾ ਤੁਸੀਂ ਕੰਮ ਕਿੱਥੇ ਕਰਦੇ ਹੋ ਮੈਨੂੰ ਕੁਛ ਵੀ ਨਹੀਂ ਤੁਸੀ ਨਹੀਂ ਬੋਲੂਗੇ ਅਸੀਂ ਅਫਸਰਾ ਕੋ ਜਾਵਾਂਗੇ ਤੁਸੀਂ ਦੱਸੋ ਤਾਂ ਸਹੀ ਤੁਸੀਂ ਹੈ ਕਿੱਥੇ ਦੇ ਸਰ ਮੈਨੂੰ ਪਤਾ ਹੀ ਨਹੀਂ ਕੁਛ ਵੀ ਮੈਂ ਤਾਂ ਆਪਣੇ ਕੰਮ ਠੀਕ ਮੈਂ ਆਪਣਾ ਰਿਕਾਰਡ ਲੈਣਾ ਹੈ। ਕੀ ਨਾਮ ਹੈ ਤੁਹਾਡਾ? ਸਰਦੋਸ਼ ਕੁਮਾਰ। ਇਹ ਕਿਹੜਾ ਸਕੂਲ ਹੈ? ਇਹ ਮੇਰਾ ਸਰਕਾਰੀ ਆਰਮੀ ਸਕੂਲ ਪੋਰੀਰਾ। ਬਤੌਰ ਕਿਸ ਹੋਦੇ ਤੋਂ ਤੁਸੀਂ ਇੱਥੇ? ਮੈਨੂੰ ਵਾਧੂ ਚਾਰਜ ਮਿਲਿਆ ਪੋਰੀਰਾ ਦਾ। ਠੀਕ ਆ ਪ੍ਰਿੰਸੀਪਲ ਦੇ ਤੌਰ ਤੇ। ਥੈਂਕ ਯੂ। ਤੇ ਇਹ ਜਿਹੜਾ ਕਿ ਤੁਸੀਂ ਕੁਆਰਤੀ ਦੁਕਾਨ ਤੇ ਰਿਕਾਰਡ ਖੁਰਦਪੁਰਦ ਕਰਨ ਜਾ ਰਹੇ ਸੀਗੇ ਜਾਂ ਉੱਥੇ ਵੇਚਿਆ ਜਾ ਰਿਹਾ ਸੀ ਕੀ ਪੂਰਾ ਮਾਮਲਾ ਜੀ ਇਹ? ਇਹ ਸਰ ਪ੍ਰਾਣਾ ਰਿਕਾਰਡ ਸੀਗਾ। ਨਵਾਂ ਰਿਕਾਰਡ ਸੰਗਵੜ ਚ ਪ੍ਰੋਬਲਮ ਆਉਂਦੀ ਸੀਗੀ। ਇਸ ਕਰਕੇ ਕਿ ਆ ਗਈ ਪ੍ਰਾਣਾ ਰਿਕਾਰਡ ਜਿਹੜਾ ਆ ਦੇ ਕੇ ਤਾਂ ਜਿੰਨੀ ਵੀ ਆਮਦਨ ਹੋਣੀ ਹੈ ਬਾਹਰ ਭਾਈ ਫੰਡ ਜਮਾ ਕਰਕੇ ਸਕੂਲ ਦੀ ਬਿਹਤਰੀ ਦੇ ਖਰਚ ਕਰ ਦੋਗੇ ਕਿਨੇ ਹੁਕਮ ਦਿੱਤੇ ਸੀ ਇਹ ਤੁਹਾਨੂੰ ਕੀ ਪ੍ਰਾਣਾ ਰਿਕਾਰਡ ਸਰ ਇਹ ਗਲਤੀ ਹੋਈ ਹੈ ਕਿਸੇ ਨੂੰ ਪਰਮਿਸ਼ਨ ਨਹੀਂ ਲੀ ਨਹੀ ਕਿਸੇ ਕੋਈ ਸਰਕਾਰ ਦੇ ਹੁਕਮ ਆਏ ਆ ਕੋਈ ਡੀਸੀ ਸਾਹਿਬ ਦੇ ਹੁਕਮ ਆ ਕੋਈ ਡੀਓ ਦੇ ਹੁਕਮ ਆ ਨਹੀਂ ਸਰ ਇਹ ਗਲਤੀ ਹੋਈ ਪਰਮਿਸ਼ਨ ਨਹੀਂ ਲਈ ਕਿਸੇ ਨੇ ਕੀ ਆਪਾਂ ਇਹਨੂੰ ਆਪਾਂ ਕੀਮਤੀ ਸਮਾਨ ਉਹਦੇ ਅਟੈਂਡੈਂਸ ਹੈ ਕਈ ਕੁਛ ਹੈ ਟੀਚਰਾਂ ਦੀ ਟੈਂਡਰ ਸਿਸਟਮ ਦੇ ਵਿਦਿਆਰਥੀਆਂ ਦੇ ਵਿਦਿਆਰਥੀਆਂ ਦੇ ਨਹੀਂ ਰੱਦੀ ਸੀ ਸਰ ਵਿੱਚ ਕਿਤਾਬਾਂ ਵੀ ਨਹੀਂ ਬਹੁਤ ਸਾਰੀਆਂ ਕਿਤਾਬਾਂ ਤਾਂ ਨਵੀਆਂ ਨੇ ਕੋਰ ਵੀ ਕਈ ਕਿਤਾਬਾਂ ਨੇ ਬੇਟੀ ਪੜਾਓ ਬੇਟੀ ਬਚਾਓ ਦੀਆਂ ਤਾਂ ਲੱਗਦਾ ਕਿ ਇਹ ਰੱਦੀ ਦੇ ਵਿਚੰਦ ਵਿੱਚ ਹੈਗੀਆਂ ਇਹ ਨੇ ਸਰ ਇਹ ਤਾਂ ਪ੍ਰਾਣਾਰ ਕੋਡ ਪਿਆ ਸੀ ਨਾ ਤਾਂ ਫਿਰ ਉਹ ਖਾਲੀ ਕੀਤਾ ਸੀ ਜੇ ਤੁਹਾਨੂੰ ਹੁਕਮ ਹੀ ਨਹੀਂ ਆਇਆ ਨਾ ਸਰਕਾਰ ਵੱਲੋਂ ਨਾ ਪ੍ਰਸ਼ਾਸਨ ਤਰਫੋਂ ਫਿਰ ਤੁਸੀਂ ਕਿਦਾਂ ਇਹ ਹਾਂਜੀ ਸਰ ਗਲਤੀ ਹੈ ਮੇਰੀ ਤੁਸੀਂ ਮੀਡੀਆ ਨੂੰ ਦੇਖ ਕੇ ਕਾਹਨੂੰ ਭੱਜੇ ਸੀ ਉੱਥੋਂ ਹਾਂਜੀ ਮੀਡੀਆ ਦੇਖ ਕੇ ਕਿਉਂ ਭੱਜੇ ਸੀ ਉੱਥੋਂ ਸਰ ਇੱਥੇ ਸਕੂਲ ਬੰਦ ਹੋਣਾ ਹੁਣ ਅਸੀਂ ਇੱਧਰ ਵੀ ਆਉਣਾ ਤੁਸੀਂ ਹੜਬੜਾ ਹਰਚ ਭੱਜਿਓ ਤਾਂ ਇੱਕ ਉੱਥੇ ਜਿਹੜੇ ਵਾਈਟ ਕੱਪੜਿਆਂ ਵਾਲੇ ਜਨਾਬ ਸੀ ਉਹ ਕੌਣ ਸੀਗੇ ਉਹ ਨਹੀਂ ਸਰ ਫੱਤਾ ਕੌਣ ਸੀ ਉਹ ਤੁਹਾਡੇ ਨਾਲ ਸੀਗੇ ਉਹ ਈ ਰਿਕਸ਼ਾ ਦੇ ਵਿੱਚ ਸਮਾਨ ਲਾਦ ਰਿਆ ਸੀ ਉਹਨੂੰ ਕਹਿ ਰਿਹਾ ਸੀ ਭੱਜ ਜਾ ਹੁਣ ਮੀਡੀਆ ਆ ਗਿਆ ਇੱਥੇ ਨਾ ਰੁਕ ਤੁਹ ਸਮਾਨ ਖੁਰਦਪੁਰਤ ਕਰਨ ਦੀ ਆਪਾਂ ਕਹਿ ਸਕਦੇ ਆ ਕਿ ਕੋਸ਼ਿਸ਼ ਕੀਤੀ ਗਈ ਇੱਕ ਜਾਂ ਕੋਈ ਗਲਤੀਆਂ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਵੱਲੋਂ ਸਰ ਗਲਤੀਆਂ ਸਰ ਕੋਈ ਨਹੀਂ ਮੇਰਾ ਸਟਾਫ ਇਹਨਾਂ ਨੂੰ ਪੁੱਛ ਲਓ ਇਹਨੇ ਸਾਰਾ ਪ੍ਰਾਣ ਰਿਕਾਰਡ ਕੱਢਿਆ ਨਾਲ ਮੇਰੇ ਇਹ ਜਾਇਜ਼ ਆ ਇਸ ਤਰ੍ਹਾਂ ਕੁਆਰਟ ਦੇ ਵਿੱਚ ਵੇਚਣਾ ਨਹੀਂ ਸਰ ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਸੀ ਮੇਤੋ ਗਲਤੀ ਹੋਈ ਮੈਂ ਮੰਨ ਰਹੀ ਹਾਂ ਸਰ ਤੇ ਹੁਣ ਤੁਸੀਂ ਆਪਣੇ ਉੱਚ ਅਧਿਕਾਰੀਆਂ ਦੇ ਧਿਆਨ ਚ ਲਿਆਂਦਾ ਮੈਟਰ ਹਾਂਜੀ ਸਰ ਮੈਂ ਬੀਪੀਓ ਸਰ ਦਾ ਮੈਨੂੰ ਫੋਨ ਆਇਆ ਸੀ ਮੈਂ ਕਿਹਾ ਮੇਤੋ ਗਲਤੀ ਹੋਈ ਹੈ ਸਰ ਜਿਹੜੀ ਮੈਂ ਗਲਤੀ ਕੀਤੀ ਮੈਂ ਮੰਨਦੀ ਹਾਂ ਕਿਹੜੇ ਬੀਪੀਓ ਸਰ ਨੇ ਹਾਂਜੀ ਬੀਪੀਓ ਸਰ ਦਾ ਨਾਮ ਕੀ ਆ ਉਹਨਾਂ ਹਾਂਜੀ 577 ਮੈਨੂੰ ਫੋਨ ਆਇਆ ਸੀ ਕਿ ਤੁਸੀਂ ਇੱਦਾਂ ਵੇਚਿਆ ਮੈਂ ਕਿਹਾ ਸਰ ਮੇਤੋ ਗਲਤੀ ਹੋ ਗਈ ਡੀਓ ਨਾਲ ਵੀ ਗੱਲਬਾਤ ਹੋਈ ਨਹੀਂ ਡੀਓ ਸਰ ਨਾਲ ਸਰ ਹੋਈ ਤੇ ਵੈਸੇ ਤੁਹਾਡੀ ਪੱਕੀ ਡਿਊਟੀ ਕਿੱਥੇ ਕਿਹੜੇ ਸਕੂਲ ਚ ਹੈ ਮੇਰੀ ਪੱਕੀ ਡਿਊਟੀ ਆ ਫੰਬੀਆ ਹੈ ਸਰ ਫੰਬੀਆ ਕਿਹੜਾ ਸਕੂਲ ਹੈ ਪੂਰਾ ਨਾਮ ਸਰਕਾਰੀ ਹੈ ਮੇਰੀ ਸਕੂਲ ਫੰਬੀਆ ਇੱਥੇ ਤੁਸੀਂ ਅਰਜ਼ੀ ਤੌਰ ਤੇ ਹਾਂਜੀ ਬਾਧੂ ਚਾਰਜ ਕਦੋਂ ਤੋਂ ਤੁਸੀਂ ਇੱਥੇ ਹਾਂ ਮੈਂ ਸਰ 13/2 ਤੋਂ ਇਸੇ ਸਾਲ 2024 ਤੋਂ ਹਾਂਜੀ ਅਜੀ ਕੀ ਨਾਮ ਹੈ ਤੁਹਾਡਾ ਮੇਰਾ ਚੰਦਰਮੋਨ ਸਰ ਚੰਦਰਮੋਨ ਕੀ ਕੰਮ ਕਰਦੇ ਹੋ ਸਰ ਮੈਂ ਈ ਰਿਕਸ਼ਾ ਚਲਾਉਣਾ ਹੈਗਾ ਇਹ ਸਰਕਾਰੀ ਰਿਕਾਰਡ ਤੁਸੀਂ ਆਪਣੇ ਈ ਰਿਕਸ਼ੇ ਦੇ ਵਿੱਚ ਟੋਰੇ ਸੀਗੇ ਮੈਂ ਨਹੀਂ ਹਾਂਜੀ ਮੈਂ ਨਹੀਂ ਚੱਕਿਆ ਸਰ ਇਹਨਾਂ ਨੇ ਆਪ ਹੀ ਚੱਕ ਕੇ ਰੱਖਦੇ ਮੈਂ ਤਾਂ ਵਿੱਚੇ ਬੈਠਾ ਹਾਂ ਗੱਡੀ ਦੇ ਮੈਨੂੰ ਕਹਿੰਦੇ ਅਸੀਂ ਸਕੂਲੋਂ ਲੈ ਕੇ ਆਂਦਾ ਸੀਗਾ ਤੁਸੀਂ ਸਾਡੇ ਸਕੂਲ ਸਮਾਨ ਛੱਡ ਦੋਗੇ ਮੈਂ ਕਿਹਾ ਚਲੋ ਮੈਂ ਤਾਂ ਸ਼ਹਿਰ ਨੂੰ ਗੇੜਾ ਲਾਣ ਚੱਲਦਾ ਸੀ ਬੱਚੇ ਛੱਡ ਕੇ ਤੇ ਮੈਂ ਇੱਥੋਂ ਘੁਮਾ ਕੇ ਹੀ ਗੱਡੀ ਇੱਥੇ ਲਗਾ ਦਿੱਤੀ ਆ ਲਗਾ ਕੇ 19 ਦਿਨ ਤੁਸੀਂ ਆ ਗਏ ਸਰ ਤੇ ਗੱਡੀ ਉੱਥੇ ਉੱਤੇ ਖੜੀ ਪਈ ਹੈਗੀ ਇਹ ਮੀਡੀਆ ਨੂੰ ਦੇਖ ਕੇ ਭੱਜ ਗਏ ਸਾਰੇ ਇਹ ਜਿਹ ਜੈਂਟਸ ਮੀਡੀਆ ਦੇਖ ਕੇ ਭੱਜ ਕਾ ਨੂੰ ਕੇ ਸਾਨੂੰ ਦੇਖ ਕੇ ਸਰ ਪਤਾ ਨਹੀਂ ਗੱਡੀਆਂ ਲੱਗੇ ਰੁਕੀ ਆ ਤੇ ਸਾਈਡ ਤੇ ਕਿ ਮੈਨੂੰ ਕਹਿੰਦੇ ਗੱਡੀ ਲਾ ਕੇ ਚੱਲ ਜਾ ਮੈਂ ਗਿਆ ਹੀ ਨਹੀਂ ਇੱਥੇ ਰੁਕਿਆ ਰਿਹਾ ਮੈਂ ਠੀਕ ਹੈ ਤੁਸੀਂ ਹੁਣ ਇਹਨੂੰ ਉੱਥੇ ਖਾਲੀ ਕਰ ਰਹੇ ਹੋ ਜੀ ਹਾਂ ਜੀ ਮੈਂ ਖਾਲੀ ਕਰਕੇ ਮੈਂ ਚੱਲ ਜਾਣਾ ਜੀ ਸਰ ਠੀਕ ਹੈ ਹਾਂ ਜੀ ਹਾਂ ਜੀ